ਅੱਜ ਅਸੀਂ Hinglagenafatkari ਪ੍ਰੋਗਰਾਮ ਦੇ ਵਿੱਚ ਅਸ਼ਵਗੰਧਾ ਦੇ ਬਾਰੇ ਕੁਝ ਜਾਣਕਾਰੀ ਦੇਣਾ ਚਾਹੁੰਦੇ ਹਾਂ। ਅਸ਼ਵਗੰਧਾ ਜਿਹੜਾ ਹੈ, ਇੱਕ ਵਾਜੀਕਰਨ ਹੈ। ਅਸ਼ਵਗੰਧਾ ਜਿਹੜਾ ਹੈ ਤਾਕਤਵਰ ਹੈ। ਐਸ਼ਨ ਜਿਹੜਾ ਹੈ, ਇਹ ਰਸਾਇਣ ਦਰਵਯ ਹੈ। ਅਸ਼ਵਗੰਧਾ ਜਿਹੜਾ ਦੋ ਤਰ੍ਹਾਂ ਦਾ ਹੁੰਦਾ ਹੈ। ਅਸ਼ਵਗੰਧਾ ਦੇ ਵਿੱਚ ਇੱਕ ਤਾਂ ਨਗੋਰੀ ਅਸ਼ਵਗੰਧਾ ਹੁੰਦਾ, ਇੱਕ ਸਿੰਪਲ ਹੁੰਦਾ ਹੈ। ਔਰ ਅਸ਼ਵਗੰਧਾ ਜਿਹੜੀ ਹੈ ਜ਼ਿਆਦਾਤਰ ਗੁਜਰਾਤ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ। ਗੁਜਰਾਤ ਦੇ ਵਿੱਚ ਇਹਦਾ ਖੇਤੀ ਹੁੰਦੀ ਹੈ। ਅਸ਼ਵਗੰਧਾ ਦੇ ਵਿੱਚ ਜੇ ਪੇੜ ਲਗਾਏ ਜਾਂਦੇ ਆ ਔਰ ਉੱਥੇ ਕਈ ਵੀ ਦੇਖੀ ਜਾਏ ਤਾਂ ਅਸ਼ਵਗੰਧਾ ਆਮ ਤੌਰ 'ਤੇ ਮਿਲਦੀ ਹੈ। ਜਦੋਂ ਅਸੀਂ ਘੋੜੇ ਦੇ ਲਾਗੇ ਲੰਘਦੇ ਹਾਂ, ਉਹਦੀ ਸਮੈਲ ਆਉਂਦੀ ਹੈ, ਉਸੇ ਤਰ੍ਹਾਂ ਦੀ ਸਮੈਲ ਜਿਹੜੀ ਹੈ ਉਸ ਖੇਤ 'ਚੋਂ ਆਉਂਦੀ ਹੈ ਔਰ ਉਹਦੇ ਨਾਲ ਆਪਾਂ ਨੂੰ ਉਹਦਾ ਨਾਮ ਹੀ ਅਸ਼ਵਗੰਧਾ ਰੱਖਿਆ ਗਿਆ ਹੈ। ਅਸ਼ਵਗੰਧਾ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਨਗੋਰੀ ਅਤੇ ਇੱਕ ਆਮ ਹੁੰਦੀ ਹੈ। ਜਿਹੜੀ ਛੋਟੀ ਹੁੰਦੀ ਹੈ ਉਹ ਦੂਸਰੀ ਹੁੰਦੀ ਹੈ। ਨਗੋਰੀ ਅਸ਼ਵਗੰਧਾ ਜਿਹੜੀ ਉਹਦੀ ਗੱਠ ਜਿਹੜੀ ਮੋਟੀ ਹੁੰਦੀ ਹੈ ਔਰ ਮਤਲਬ ਕਿ ਉਹ ਅਸ਼ਵਗੰਧਾ। ਅਸ਼ਵਗੰਧਾ ਦੇ ਚੂਰਨ ਨੂੰ ਪਾਊਡਰ ਜਿਹੜਾ ਉਹ ਅਸੀਂ ਚੰਗਾ ਬਰੀਕ ਬਣਾ ਕੇ ਏਅਰ ਟਾਈਟ ਕਰਕੇ ਉਹ ਰੱਖਿਆ ਜਾਏ ਤਾਂ ਉਹਨੂੰ ਕੀ ਕਰਨਾ ਸੀ, ਕਿਸੇ ਵੇਲੇ ਵੀ ਆਪਾਂ ਜਦੋਂ ਬਣਾਉਣਾ ਹੈ, ਜਦੋਂ ਉਹਨੂੰ ਯੂਜ਼ ਕਰਨਾ ਹੈ, ਤੇ 250 ਗ੍ਰਾਮ ਗਾਈ ਦਾ ਦੁੱਧ ਲੈਣਾ ਔਰ ਉਹਦੇ ਵਿੱਚ 250 ਗ੍ਰਾਮ ਹੀ ਮਤਲਬ ਕਿ ਪਾਣੀ ਪਾਉਣਾ ਹੈ ਔਰ ਉਹਦੇ ਵਿੱਚ ਇੱਕ ਚਮਚ ਜਿਹੜਾ ਅਸ਼ਵਗੰਧਾ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਔਰ ਜਦ ਤੱਕ ਉਬਾਲਣ ਤੋਂ ਬਾਅਦ ਉਹ ਅੱਧਾ ਰਹਿ ਜਾਏ, ਜਿੰਨਾ ਪਾਣੀ ਜਿਹੜਾ ਸੜ ਜਾਏ, ਬਾਕੀ ਦੁੱਧ ਹੀ ਬਚੇ, ਉਸ ਦੁੱਧ ਨੂੰ ਅਸੀਂ ਪੀਣਾ ਹੈ। ਸਵੇਰੇ ਵੀ ਅਤੇ ਸ਼ਾਮੀ ਵੀ, ਦੋ ਟਾਈਮ ਪੀ ਲਓ ਤਾਂ ਵਧੀਆ, ਨਹੀਂ ਤਾਂ ਇੱਕ ਟਾਈਮ ਤਾਂ ਜ਼ਰੂਰੀ ਪੀਣਾ ਹੈ। ਅਸ਼ਵਗੰਧਾ ਜਿਹੜਾ ਹੈ ਇਹ ਆਮ ਤੌਰ 'ਤੇ ਬੰਦੇ ਨੂੰ ਸਟ੍ਰੈਸਨੈਸ ਹੁੰਦੀ ਹੈ ਜਾਂ ਮਤਲਬ ਕਿ ਦਿਮਾਗ 'ਤੇ ਡਿਪਰੈਸ਼ਨ ਹੁੰਦੀ ਹੈ, ਉਹਦੇ ਵਾਸਤੇ ਵੀ ਕੰਮ ਕਰਦਾ ਹੈ। ਇਹ ਤਾਕਤ ਵਾਸਤੇ ਵੀ ਬਹੁਤ ਵਧੀਆ ਹੈ। ਔਰ ਜਦੋਂ ਵੀ ਆਪਾਂ ਕੋਈ ਕਿਸੇ ਤਰ੍ਹਾਂ ਮਾਯੂਸ ਹੋ ਜਾਂਦੇ ਹਾਂ ਕਿਸੇ ਕੰਮ ਦੇ ਵਿੱਚ, ਤਾਂ ਵੀ ਆਪਾਂ ਅਸ਼ਵਗੰਧਾ ਯੂਜ਼ ਕਰੀਏ ਤਾਂ ਬਹੁਤ ਹੀ ਅੱਛਾ ਕੰਮ ਕਰਦੀ ਹੈ ਔਰ ਸਾਡੇ ਸਰੀਰ ਵਾਸਤੇ ਬਹੁਤ ਹੀ ਅੱਛੀ ਹੈ। ਅਸ਼ਵਗੰਧਾ ਜਿਹੜੀ ਹੈ ਸਾਡੇ ਹਰ ਔਰਗਨਸ ਨੂੰ ਤਾਕਤ ਦਿੰਦੀ ਹੈ, ਹਰ ਜਗ੍ਹਾ ਮਤਲਬ ਕਿ ਜਿਹੜੀ ਹੈ ਉਹ ਇਹਦਾ ਅਸਰ ਹੁੰਦਾ ਹੈ। ਅਸ਼ਵਗੰਧਾ ਜਿਹੜਾ ਸਾਡੇ ਸਰੀਰ ਵਾਸਤੇ ਬਹੁਤ ਹੀ ਅੱਛੀ ਹੈ।
ਔਰ ਸਾਡੇ ਸਵਸਥ ਵਾਸਤੇ ਬਹੁਤ ਅੱਛਾ ਹੈ। ਉਹ ਸਾਡਾ ਚਿਹਰਾ ਜਿਹੜਾ ਕਈਆਂ ਦਾ ਦੇਖਿਆ ਹੋਣਾ ਤੁਸੀਂ, ਆਮ ਤੌਰ 'ਤੇ ਕਮਜ਼ੋਰ ਲੱਗਦੇ ਹੈ ਉਹ, ਲੇਕਿਨ ਅਸ਼ਵਗੰਧਾ ਖਾਣ ਤੋਂ ਬਾਅਦ ਉਹਨਾਂ ਦੀ ਸਿਹਤ ਵੀ ਠੀਕ ਹੁੰਦੀ ਹੈ ਔਰ ਚਿਹਰਾ ਵੀ ਚਮਕਣਾ ਸ਼ੁਰੂ ਹੋ ਜਾਂਦਾ। ਔਰ ਮੈਂ ਚਾਹੁੰਦਾ ਆਪਣੇ ਜੀਵਨ ਨੂੰ ਸਵਸਥ ਕਰਦੇ ਹੋਏ ਤੁਸੀਂ ਅਸ਼ਵਗੰਧਾ ਦੇ ਉੱਤੇ ਮਤਲਬ ਕਿ ਇਹਨੂੰ ਯੂਜ਼ ਕਰੋ, ਉਹ ਆਪਣੇ ਬੱਚਿਆਂ ਨੂੰ ਦਿਓ, ਆਪਣੇ ਪਰਿਵਾਰ ਨੂੰ ਦਿਓ, ਆਪਣੇ ਸੰਬੰਧੀਆਂ ਨੂੰ ਦੱਸੋ ਅਸ਼ਵਗੰਧਾ ਕੀ ਚੀਜ਼ ਹੈਗੀ ਹੈ ਔਰ ਇਹਦਾ ਕਿੱਦਾਂ ਯੂਜ਼ ਕਰਨਾ ਹੈ। ਅਰਜਨ ਇੱਕ ਐਸਾ ਪੇੜ ਹੈ, ਉਹ ਦਰਖਤ ਬਹੁਤ ਵੱਡੇ ਵੱਡੇ ਹੁੰਦੇ ਹੈ, ਉਹਦਾ ਜਿਹੜਾ ਸਿੱਕੜ ਹੁੰਦੇ ਹੈ ਉਹੀ ਕੰਮ ਆਉਂਦੇ ਹੈ। ਉਹ ਅਰਜਨ ਦੇ ਸਿੱਕੜਾਂ ਨੂੰ ਆਪਾਂ ਉਤਾਰ ਕੇ ਰੱਖ ਲਈਏ, ਉਹਨਾਂ ਨੂੰ ਛਾਵੇਂ ਸੁਕਾ ਦਈਏ, ਸੁਕਾਉਣ ਤੋਂ ਬਾਅਦ ਉਹਨੂੰ ਗ੍ਰਾਈਂਡ ਕਰਕੇ ਅੱਛੀ ਤਰ੍ਹਾਂ ਦਾ ਉਹਦਾ ਪਾਊਡਰ ਬਰੀਕ ਬਣਾ ਕੇ ਉਹਨੂੰ ਰੱਖਿਆ ਜਾਏ ਅਤੇ ਅਰਜਨ ਜਿਹੜਾ ਇਹ ਕੰਮ ਆਉਂਦਾ ਹੈ। ਅਰਜਨ ਦੇ ਜਿਹੜਾ ਪਾਊਡਰ ਹੈ, ਇਸ ਨੂੰ ਅਸੀਂ ਅਗਰ ਆਪਾਂ ਉਹਦੇ ਪਾਊਡਰ ਦਾ ਲੇਪ ਬਣਾ ਕੇ ਜਿੱਥੇ ਕੋਈ ਸਾਨੂੰ ਹਾਰਟ ਦੀ ਪ੍ਰੋਬਲਮ ਹੈਗੀ ਹੈ ਉਹਦੇ ਉੱਤੇ ਲੇਪ ਲਗਾਇਆ ਜਾਏ, ਬਲੋਕੇਜ ਹੈ ਉੱਥੇ ਲਗਾਇਆ ਜਾਏ, ਅਰਜਨ ਜਿਹੜਾ ਹੈ ਉਹਦੇ 'ਤੇ ਕੰਮ ਕਰਦਾ ਹੈ। ਅਰਜਨ ਦੇ ਵ੍ਰਿਕਸ਼ ਦੇ ਵਿੱਚ ਬਹੁਤ ਹੀ ਗੁਣ ਹਨ ਔਰ ਅਰਜਨ ਜਿਹੜਾ ਹੈ ਦਿਲ ਨੂੰ ਤਾਕਤ ਦਿੰਦਾ ਹੈ। ਅਰਜਨ ਦੀ ਜਿਹੜੀ ਛਾਲ ਹੈਗੀ ਹੈ ਇਹ ਦੋ ਤਰ੍ਹਾਂ ਯੂਜ਼ ਕੀਤੀ ਜਾ ਸਕਦੀ ਹੈ। ਅਰਜਨ ਦਾ ਪਾਊਡਰ ਜਿਹੜਾ ਹੈ ਉਹ ਅਸੀਂ ਜਿੱਦਾਂ 250 ਗ੍ਰਾਮ ਪਾਣੀ ਦੇ ਵਿੱਚ ਪਾ ਕੇ ਔਰ ਉਹਨੂੰ ਚੰਗੀ ਤਰ੍ਹਾਂ ਗੜਕਾ ਕੇ 500 ਗ੍ਰਾਮ ਪਾਣੀ 'ਚ ਪਾ ਕੇ 250 ਗ੍ਰਾਮ ਰਹਿ ਜਾਏ ਜਾਂ ਚੌਥਾ ਹਿੱਸਾ ਰਹਿ ਜਾਏ, ਉਸ ਨੂੰ ਅਸੀਂ ਕੱਢ ਕੇ ਉਹਦਾ ਕਾੜਾ ਬਣਾ ਕੇ ਪੀਏ। ਅਗਰ ਅਸੀਂ ਪਾਊਡਰ ਨਹੀਂ ਬਣਾ ਸਕਦੇ ਤਾਂ ਅਰਜਨ ਦਾ ਸਿੱਕੜ ਜਿਹੜਾ ਲੈ ਕੇ ਆਏ ਉਹਨੂੰ ਵੀ ਅਸੀਂ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਗੜਕਾ ਸਕਦੇ ਹਾਂ। ਤਾਂ ਗੜਕਾਉਣ ਤੋਂ ਬਾਅਦ ਉਹਨੂੰ ਅਸੀਂ ਅੱਛੀ ਤਰ੍ਹਾਂ ਦਾ ਬਣਾ ਕੇ ਉਹਦਾ ਕਾੜਾ ਬਣਾ ਕੇ ਅਸੀਂ ਪਿਲਾ ਸਕਦੇ ਹਾਂ। ਜਿਹਦੇ ਨਾਲ ਸਾਡਾ ਅਰਜਨ ਦੇ ਨਾਲ ਹੀ ਮਤਲਬ ਸਾਡੇ ਸਰੀਰ ਜਿਹੜਾ ਉਹ ਠੀਕ ਰਹੇਗਾ। ਅਗਰ ਅਸੀਂ ਅਰਜਨ ਦੇ ਪਾਊਡਰ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਅਸ਼ਵਗੰਧਾ ਦਾ ਪਾਊਡਰ ਜਿਹੜਾ ਹੈ ਉਹ ਵੀ ਮਿਕਸ ਕਰ ਦਈਏ ਅਤੇ ਦੋਨਾਂ ਨੂੰ ਮਿਕਸ ਕਰਕੇ ਅਸੀਂ ਦਈਏ ਅਤੇ ਉਹਦਾ ਆਪਾਂ ਦੁੱਧ ਦੇ ਵਿੱਚ ਬਣਾ ਕੇ ਉਹਦਾ ਕਾੜਾ ਔਰ ਉਸੇ ਤਰ੍ਹਾਂ ਜਿੱਦਾਂ 250 ਗ੍ਰਾਮ ਗਾਏ ਦਾ ਦੁੱਧ ਅਤੇ ਮਤਲਬ ਕਿ ਪਾਣੀ ਬਰਾਬਰ ਪਾ ਕੇ ਉਹਨੂੰ ਅਸੀਂ ਜੇ ਪਾਣੀ ਸੁੱਕ ਜਾਏਗਾ ਉਨਾ ਹੀ ਦੁੱਧ ਲੈ ਕੇ 250 ਗ੍ਰਾਮ ਜਿਹੜਾ ਦੁੱਧ ਜਿਹੜਾ ਉਹਨੂੰ ਪਿਲਾਇਆ ਜਾਏ ਔਰ ਉਹਦੇ ਨਾਲ ਸਰੀਰ ਨੂੰ ਤਾਕਤ ਵੀ ਆਏਗੀ ਔਰ ਸਾਡਾ ਜਿਹੜਾ ਦਿਲ ਜਿਹੜਾ ਬੈਠਦਾ ਹੈ ਜਾਂ ਦਿਲ ਦੇ ਵਿੱਚ ਆਪਣੇ ਕੋਈ ਪ੍ਰੋਬਲਮ ਹੁੰਦੀ ਹੈਗੀ ਹੈ ਜਾਂ ਹਾਰਟ 'ਚ ਕੋਈ ਪ੍ਰੋਬਲਮ ਹੁੰਦੀ ਹੈ ਉਹ ਠੀਕ ਕਰੇਗੀ। ਇਸ ਕਰਕੇ ਜਿਹੜਾ ਅਰਜਨ ਜਿਹੜਾ ਹੈ ਉਹਦਾ ਯੂਜ਼ ਕਰਨਾ ਬਹੁਤ ਜ਼ਰੂਰੀ ਹੈ, ਸਾਡੇ ਸਰੀਰ ਵਾਸਤੇ ਬਹੁਤ ਹੀ ਅੱਛਾ ਹੈ। ਅਰਜਨ ਜਿਹੜਾ ਹੈ ਇਹਨੂੰ ਲੈਣ ਵਾਸਤੇ ਕੋਈ ਐਸੀ ਗੱਲ ਨਹੀਂ ਹੈਗੀ ਕਿ ਆਪਾਂ ਕਹੀਏ ਵੀ ਥੋੜ੍ਹੇ ਦਿਨ ਲੈਣਾ। ਜਿਹੜਾ ਕੋਈ ਹਾਰਟ ਦਾ ਪ੍ਰੋਬਲਮ ਜਿਹਨੂੰ ਹੈਗੀ ਹੈ, ਅਗਰ ਰੈਗੂਲਰ ਵੀ ਲਿੱਤਾ ਜਾਏ ਇਹਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਇੱਦਾਂ ਹੀ ਅਰਜਨ ਜਿਹੜਾ ਹੈ, ਅਰਜਨ ਦਾ ਇੱਕ ਅਰਜਨ ਘ੍ਰਿਤ ਬਣਦਾ ਹੈ। ਅਰਜਨ ਘ੍ਰਿਤ ਜਿਹੜਾ ਹੈ ਉਹ ਵੀ ਜਿਹੜਾ ਗਾਏ ਦੇ ਘੀ ਦੇ ਨਾਲ ਬਣਾਇਆ ਜਾਂਦਾ। ਆਮ ਤੌਰ 'ਤੇ ਐਲੋਪੈਥੀ ਕਹਿੰਦੇ ਘਿਓ ਮਤ ਖਾਓ, ਕਿਉਂ? ਅਰਜਨ ਜਿਹੜਾ ਹੈ, ਇਹਦੇ ਵਿੱਚ ਗਾਏ ਦਾ ਘੀ ਜਦੋਂ ਯੂਜ਼ ਕਰਾਂਗੇ, ਗਾਏ ਦਾ ਘੀ ਜਿਹੜਾ ਹੈ ਉਹ ਕਦੇ ਵੀ ਖਰਾਬ ਨਹੀਂ ਹੁੰਦਾ, ਉਹ ਹਾਰਟ ਨੂੰ ਕੋਈ ਖਰਾਬ ਨਹੀਂ ਕਰਦਾ। ਉਹਦੇ ਵਿੱਚ ਅਰਜਨ ਵ੍ਰਿਕਸ਼ ਦੀ ਜਿਹੜੇ ਛਾਲ ਹੈ ਪਾ ਕੇ ਇਹਨੂੰ ਕਾੜਾ ਬਣਾਇਆ ਜਾਂਦਾ, ਹੋਰ ਵੀ ਦਵਾਈਆਂ ਪਾਈਆਂ ਜਾਂਦੀਆਂ, ਤਾਂ ਜਾ ਕੇ ਅਰਜਨ ਘ੍ਰਿਤ ਬਣਦਾ। ਉਹਨੂੰ ਅਸੀਂ ਅਗਰ ਲਿਆ ਜਾਏ ਤੇ ਸਾਡੇ ਸਰੀਰ ਵਾਸਤੇ ਬਹੁਤ ਹੀ ਅੱਛੀ ਹੈ। ਉਹ ਸਾਡੇ ਮਸਲ ਜਿਹੜੇ ਆ ਉਹ ਸਟਰੋਂਗ ਹੁੰਦੇ ਆ। ਔਰ ਇਹ ਧਿਆਨ ਰੱਖਿਆ ਜਾਏ ਕਿ ਅਰਜਨਾ ਘ੍ਰਿਤ ਵੀ ਲਿਆ ਜਾ ਸਕਦਾ ਹੈ। ਕੋਈ ਐਸਾ ਡਾਕਟਰ ਨਹੀਂ ਕਹੇਗਾ ਆਯੁਰਵੈਦਿਕ ਦਾ ਕਿ ਤੁਸੀਂ ਅਰਜਨਾ ਘ੍ਰਿਤ ਮਤ ਲਓ। ਅਰਜਨਾ ਘ੍ਰਿਤ ਜਿਹੜਾ ਹੈ, ਇਹ ਸਾਡੇ ਸਿਹਤ ਵਾਸਤੇ ਬਹੁਤ ਅੱਛਾ ਹੈ।